ਆ ਲੈ ਲੈ ਪਾਪੜ ਲੈ ਲੈ,
ਦਸ ਕੇ ਦੋ, ਦਸ ਕੇ ਦੋ,
ਆ ਲੈ ਲੈ ਪਾਪੜ ਲੈ ਲੈ, ਆ ਲੈ ਲੈ।
ਇਹ ਰਹੀ ਸਰ।
ਤੇ ਅੱਜ ਬੜੇ ਦਿਨਾਂ ਬਾਅਦ ਸਾਡੇ ਸਰ ਜੀ ਨਾਲ ਮੁਲਾਕਾਤਾਂ ਹੋਈਆਂ ਨੇ।
ਸਾਡੇ
ਗੁੱਡ ਮਾਰਨਿੰਗ ਜੀ।
ਗੁੱਡ ਈਵਨਿੰਗ ਜੀ। ਪੋਟੀ ਪੋਟੀ ਮੀਟਰ।
ਆਉਂਦੇ ਸਰ ਨੂੰ ਕੰਮ ਤੇ ਲਾਤਾ।
ਰਸੋਈ ਦਾ ਕੰਮ ਸੰਭਾਲਦਾ ਸਰ ਨੂੰ।
आज बनेगा चिकन, राणा चिकन।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉੱਠ ਖੜੇ ਜੀ, ਨਵਾਂ ਦਿਨ ਤੇ ਨਵਾਂ ਬਲੌਗ, ਪਰ ਕੰਮ ਧੰਦਾ ਸਾਰਾ ਕੁਝ ਉਹੀ ਕੁਛ ਆ। ਰੋਜ਼ ਜਨਵਰੀ ਵੀ ਲੰਘ ਗਈ, ਫਰਵਰੀ ਵੀ ਲੰਘ ਗਈ, ਮਾਰਚ ਆ ਗਈ ਦੋ ਹਜ਼ਾਰ ਪੱਚੀ ਦੀ, ਪਰ ਸਾਡਾ ਉਹੀ ਢਿੰਮ ਡਾਂਸ ਆ। ਹੁਣ ਅਸੀਂ ਦੇਖਦੇ ਹਾਂ ਕੋਈ ਰਾਤ ਦਾ ਕੰਮ ਲੱਭਦੇ ਆਂਗੇ, ਕੋਈ ਕਰਦੇ ਆ ਪਤਾ ਇੱਥੇ ਹੀ ਆਸੇ-ਪਾਸੇ ਮਿਲ ਜੇ ਰਾਤ ਦਾ ਕੰਮ ਤਾਂ, ਤੇ ਫਿਰ ਅਸੀਂ ਦਿਨ ਵੀਡੀਓ ਤੇ ਰਿਹਾ ਕਰਨਾ ਸਾਰਾ ਦਿਨ। ਕੁਛ ਨਹੀਂ ਸਾਡੇ 'ਚ ਹਜੇ ਤੱਕ ਬਦਲਾਅ ਆਇਆ। ਕਮਰਾ ਵੀ ਲੈ ਲਿਆ ਇੱਥੇ, ਕਿਰਾਇਆ ਵੀ ਭਰਦੇ ਆ, ਭੁੱਖੇ ਹੀ ਮਰਦੇ ਆ, ਉਹੀ ਚੱਲੀ ਜਾਂਦਾ ਸਾਰਾ ਕੁਛ। ਕਿਉਂ ਹਰਪਾਲ ਜੀ, ਉਹੀ ਕੁਛ ਹੈ? ਹੈਂ? ਤੇ ਬਾਈ ਬਣ ਕੇ ਸੰਦੀਪ ਕਰ ਪਤਾ ਤੂੰ ਵੀ ਬਠਿੰਡੇ ਕੋਈ ਉਧਰ, ਤੇ ਮੈਂ ਇੱਥੇ ਦੇਸ਼ ਕੋਲੇ ਕਰਦਾ ਪਤਾ।
ਮੈਂ ਤਾਂ ਬਠਿੰਡੇ ਪਤਾ ਕਰ ਦਿੰਦਾ, ਨਾਈਟ ਦਾ ਆਪਾਂ ਕਰ ਲੈਂਦੇ ਹਾਂ।
ਹੈਂ ਹੋਰ ਯਾਰ, ਕਰ ਬਾਈ ਬਣ ਕੇ ਰਾਤ ਦਾ ਪਤਾ ਕੰਮ ਦਾ ਕੋਈ, ਤੇ ਫਿਰ ਦੇਖਦੇ ਆ। ਪੈਸੇ ਵੀ ਆਪਾਂ ਬਹੁਤ ਇਕੱਠੇ ਕਰ ਲਏ ਆਹ ਸੀਜ਼ਨ 'ਚ, ਲੱਖ ਲੱਖ ਰੁਪਈਆ ਹੋ ਗਿਆ ਨਾ ਤਿੰਨਾਂ ਕੋਲੇ ਹੋ ਗਿਆ ਹੈ। ਟੂਰ ਕੱਢਣਾ ਸੀ ਹੋਰ ਅੰਕਲ ਦਾ ਦੇਣਾ ਪੰਜ ਛੇ ਹਜ਼ਾਰ, ਉਹ ਵੀ ਖੜਾਗਾ।
ਕਰਦੇ ਥੱਲੇ।
ਗੱਲਾਂ ਵਾਲੇ ਹੀ ਆ ਮੈਨੂੰ ਲੱਗਦਾ, ਆਪਾਂ ਆਪਾਂ ਵੀ ਨਹੀਂ ਕੁਛ ਕਰਦੇ ਕੱਤਰ ਤੇ। ਇਹ ਉਮਰ ਆਪਣੀ ਬੂਟਾਂ 'ਚ ਹੀ ਨਾ ਲੰਘ ਜੇ ਬਾਬਾ। ਮੈਂ ਤਾਂ ਵੇਚਣੇ ਬਾਹਲੇ ਔਖੇ ਲੱਗਦੇ ਆ, ਗੱਪ ਮਾਰ ਮਾਰ ਰੋਜ਼ ਬਾਹਲੀਆਂ ਗੋਲੀਆਂ ਪਾਉਣੀਆਂ ਪੈਂਦੀਆਂ, ਚਿੱਤ ਅੱਕਿਆ ਪਿਆ, ਜੇਲ੍ਹ ਵਾਂਗੂ ਲੱਗਦਾ। ਪਰ ਹੁੰਦਾ ਕੁਛ ਨਹੀਂ, ਪਰ ਇੰਨੇ ਅਸੀਂ ਉਵੇਂ ਆ ਖੜੇ ਮੱਥੇ, ਕੋਈ ਚੱਕਰ ਨਹੀਂ ਐਡਾ, ਜੇ ਕਿਵੇਂ ਮਰਜ਼ੀ ਹੋਵੇ। ਨੰਗ ਮਸਤੀ ਸਾਡੀ ਲਹਿੰਦੀ ਨਹੀਂ ਗੀ ਕਦੇ ਵੀ। ਐ ਬਾਹਲਾ ਅਸੀਂ ਸੋਚਦੇ ਇੰਨਾ ਵੀ ਨਹੀਂ ਉਹ ਕਰਦੇ ਵੀ ਦੇਖੀ ਜਾਊ, ਦੋ ਹੱਥ ਤਾਂ ਦੇਖਾਂਗੇ ਅਸੀਂ ਵੀਡੀਓ ਨਾਲ। ਹੁਣ ਨਹੀਂ ਮਹੀਨਾ ਖੜ ਕੇ, ਦੋ ਮਹੀਨੇ ਖੜ ਕੇ, ਪਰ ਇੰਨਾ ਬਾਹਲਾ ਲੇਟ ਨਹੀਂ ਹੁੰਦੇ।
ਦੋ
ਪਰ ਅਸੀਂ ਬਾਹਲੀ ਟੈਨਸ਼ਨ ਨਹੀਂ ਲੈਂਦੇ ਇਸ ਗੱਲ ਦੀ।
ਦੋ ਮਹੀਨੇ ਤਾਂ ਬਾਹਲਾ ਕਹਿ ਗਿਆ ਵੀਰ ਜੀ, ਆਹ ਲਾਸਟ ਮਹੀਨਾ ਆਪਣਾ।
ਆਹ ਲਾਸਟ, ਵੈਸੇ ਤਾਂ ਆਹ ਸਾਡਾ ਲਾਸਟ ਮਹੀਨਾ ਹੀ ਆ ਕੰਮ ਤੇ।
ਬੈਚ ਖਤਮ ਆ ਹੁਣ, ਕਲਾਸਾਂ ਪੂਰੀਆਂ ਹੋ ਗਈਆਂ ਆਪਣੀਆਂ।
ਅਦਵਜਾ ਜਗਦੰਬੇ।
ਜੈ ਮਾਂ।
ਲਓ ਬਾਬਾ ਜੀ, ਹੋ ਗਈ ਐਂਟਰੀ ਉਹ ਮੰਗਲਮ ਚ। ਆਈ ਲਵ ਪੁੱਛੋ, ਇਹਨੂੰ ਇੱਥੇ ਲਿਆਂਦਾ, ਉਹ ਪਹਿਲਾਂ ਉੱਧਰ ਸੀਗਾ ਇਹ।
ਆਊਟਲੈਟ ਨੇ ਵੀ ਬਾਈ ਬੜੇ ਮੁੰਡੇ ਸਾਂਭੇ ਹੋਏ ਹੈਗੇ, ਬਹੁਤ ਨੂੰ ਰੋਜ਼ਗਾਰ ਮਿਲਿਆ ਹੋਇਆ। ਕੰਮ ਤਾਂ ਵਧੀਆ ਇਹ। ਇੱਥੇ ਬਾਈ ਹਿਸਾਬ ਲਾ ਲਓ ਵੀ ਦਸ ਹਜ਼ਾਰ ਤੋਂ ਲੈ ਕੇ ਨਾ ਲੱਖ ਲੱਖ ਰੁਪਏ ਤੱਕ, ਡੇਢ ਡੇਢ ਲੱਖ ਰੁਪਏ ਤੱਕ ਲੋਕ ਤਨਖਾਹਾਂ ਮਿਲਦੀਆਂ ਹੈਗੀਆਂ, ਠੀਕ ਹੈ। ਇੱਥੇ ਆਊਟਲੈਟ ਦੇ ਵਿੱਚ ਜਮਾ ਹੇਠ ਵਾਲੇ ਦਸ ਹਜ਼ਾਰ ਤੋਂ ਲੈ ਕੇ ਡੇਢ ਲੱਖ ਤੱਕ ਬੰਦਿਆਂ ਨੂੰ ਤਨਖਾਹਾਂ ਮਿਲਦੀਆਂ। ਜਿਵੇਂ ਸਾਡੇ ਵਰਗੇ ਨੂੰ, ਅਸੀਂ ਵੀ ਵਿੱਚ ਵਿਚਾਲੇ ਆ ਵੀਹ ਪੱਚੀ ਤੀਹ ਵਾਲੇ ਹੈਗੇ ਆਂਗੇ, ਪਰ ਫਿਰ ਵੀ ਪਤਾ ਨਹੀਂ ਕਿਉਂ ਸਾਲਾ ਮਨ ਨਾ ਇੱਥੇ ਖੜਦਾ ਨਹੀਂਗਾ। ਕੋਈ ਕਿਸੇ ਦਾ ਕਿਸੇ ਦੇ ਮਨ ਖੜਦਾ ਹਨਾ ਕੰਮ ਦੇ, ਕੋਈ ਕਿਸੇ ਦਾ। ਮੇਰੇ ਹੁਣ ਯਾਰ ਦੋਸਤ ਆ ਜਿਹੜੇ ਸਾਰੇ, ਉਹ ਕਬੱਡੀ ਵਾਲੇ ਹੈਗੇ, ਉਹਨਾਂ ਦੀ ਗਰਾਰੀ ਸਾਰੀ ਕਬੱਡੀ ਤੇ ਆ ਕੇ ਅੜਦੀ ਹੈਗੀ। ਕਬੱਡੀ ਬਿਨਾਂ ਹੁਣ ਕੁਛ ਉਹਨਾਂ ਨੂੰ ਚੰਗਾ ਨਹੀਂ ਲੱਗਦਾ। ਆਈਂ ਸਾਲਾ ਮੇਰਾ ਮੈਨੂੰ ਵੀਡੀਓ ਬਿਨਾਂ ਨਹੀਂ ਕੁਛ ਚੰਗਾ ਲੱਗਦਾ। ਕਈਆਂ ਨੂੰ ਇੱਥੇ ਸਟੋਰ ਤੇ ਕੰਮ ਕਰੇ ਬਿਨਾਂ ਨਹੀਂ ਚੰਗਾ ਲੱਗਦਾ। ਉਹ ਕਹਿੰਦੇ ਸਾਡਾ ਸਾਰਾ ਕੁਛ ਹੈ ਹੀ ਇੱਥੇ ਹੈਗਾ। ਤੇ ਕਹਿੰਦੇ ਸਾਹਮਣੇ ਕੌਣ ਹੈ? ਇਹਦੇ ਚੱਕਾਂ ਦੇ ਕਬੱਡੀ ਕੱਪ ਤੇ ਕਹਿੰਦੇ ਲੇਟ ਲੇਟ ਕਬੱਡੀਆਂ ਪਾਉਂਦਾ। ਐਸ ਐਮ ਹੈ, ਐਸ ਐਮ ਹੈ। ਸਾਰਾ ਜਾਣਦੇ ਸਰ ਕੀ ਕਹਿੰਦੇ ਆ? ਬਾਬਾ ਤੂੰ ਹੀ ਖਿਲਾਉਣਾ ਲੋਕ, ਬੜਾ ਖਰਾਬ ਬੰਦਾ ਹੁੰਦਾ।
ਆ ਲੈ ਲੈ ਪਾਪੜ ਲੈ ਲੈ, ਆ
ਦਸ ਕੇ ਦੋ, ਦਸ ਕੇ ਦੋ, ਦਸ ਕੇ ਦੋ।
ਆ ਲੈ ਲੈ ਪਾਪੜ ਲੈ ਲੈ, ਆ ਲੈ ਲੈ ਪਾਪੜ ਲੈ ਲੈ, ਪਾਪੜ ਲੈ ਲੈ।
ਲੋ ਬਾਬਾ ਜੀ ਪਹੁੰਚ ਗਏ ਕਮਰੇ 'ਚ ਤੇ ਸੰਦੀਪ ਵੀ ਆਇਆ ਫਿਰਦਾਗਾ। ਪ੍ਰਧਾਨ ਸਾਹਿਬ ਕੱਲ੍ਹ ਤਾਂ ਵਧੀਆ ਮੌਜ ਮਸਤੀ ਨਾਲ ਪੈ ਗਏ ਜ਼ੁਕਾਮ ਦਾ ਬਹਾਨਾ ਲਾ ਕੇ, ਤੇ ਅੱਜ ਫੇਰ ਸਰਦਾਰ ਸਾਹਿਬ ਇਹ ਦੇਖ, ਇਹ ਦੇਖੋ, ਇਹ ਲੱਛਣ ਦੇਖੋ ਮੁੰਡੇ ਦੇ। ਆਪ ਇਹ ਕੀ ਆ?
ਆ ਆ ਇਹਨੂੰ ਕਿਵੇਂ ਦਿੱਤੀ ਐ? ਇਹ ਨਹੀਂ ਦੇਣੀ ਇਹਨੂੰ।
संदीप
ਹਾਂਜੀ, ਤੇਲ ਕਿਸੇ ਸੀ ਇਹ ਰੀ ਸਰ।
ਬੈਠਾ ਭਰਾਵਾ ਹੁਣ।
ਤੇ ਅੱਜ ਬੜੇ ਦਿਨਾਂ ਬਾਅਦ ਸਾਡੇ ਸਰ ਜੀ ਨਾਲ ਮੁਲਾਕਾਤਾਂ ਹੋਈਆਂ ਨੇ।
ਸਾਡੇ ਰੂਮ 'ਚ
ਗੁੱਡ ਮਾਰਨਿੰਗ ਜੀ।
गुड इवनिंग जी।
ਪੋਤੀ ਪੋਤੀ ਨਹੀਂ ਟਲਿਆ।
ਆਉਂਦੇ ਹੀ ਸਰ ਨੂੰ ਕੰਮ ਤੇ ਲਾਤਾ।
ਰਸੋਈ ਦਾ ਕੰਮ ਸੰਭਾਲਦਾ ਸਰ ਨੂੰ।
आज बनेगा चिकन, राणा चिकन।
ਰਾਣਾ ਚਿਕਨ ਬਣੂਗਾ ਅੱਜ, ਕੱਢਾਂਗੇ ਬੱਟ ਬਹੁਤ।
हाँ।
ਕੱਲ ਵੀ ਅੰਡਾ ਭੁਰਜੀ, ਪਰਸੋਂ ਅੰਡਾ ਭੁਰਜੀ, ਅੱਜ ਪ੍ਰਧਾਨ ਸਾਹਿਬ ਫੇਰ ਦੇਖ ਮੌਜ ਫੇਰ। ਬਾਬਾ ਯਾਰ ਤੂੰ ਆ ਗਲਤ ਕੰਮ ਨਹੀਂ ਯਾਰ ਇਹ ਹੈ, ਆ ਤਾਂ ਤੂੰ ਜਮੀ ਗਲਤ ਕਰੀ ਨਾ। ਕੀ ਆ ਕਦੋਂ ਲੈ ਕੋਈ ਚ ਕੁੜੀਆਂ ਵਾਲੇ ਲੱਛਣ ਆਉਂਦੇ ਜਾਂਦੇ ਓਏ।
ਉਹ ਫੜਾ ਦੇ ਪਰੇ ਯਾਰ,
ਉਹ ਭਰਾਵਾ, ਇਹ ਤਾਂ ਦਿਨੋਂ ਦਿਨ ਲੈ ਫੇਰ
ਆਹ ਛੱਡ ਦੇ, ਊਂ ਪੈ ਜਾ।
ਆ ਗੱਦੀ ਛੱਡ ਦੇ ਬਈ, ਗੱਦੀ ਨਹੀਂ ਰੱਖਣੀ।
ਇਹਨੇ ਬੁਲਾ ਦਾ ਹਿਸਾਬ ਲਾ ਲਿਓ।
ਲੋ ਬਾਬਾ ਜੀ, ਇਹ ਅੱਜ ਖਾਦੇ ਅਸੀਂ ਚੌਲ। ਚੌਲ ਕੋਈ ਨਵੀਂ ਗੱਲ ਤਾਂ ਹੈ ਨਹੀਂ ਗੀ, ਪੂਰੇ ਦੱਬ ਕੇ ਖਾਦੇ ਐ ਟਕਾ ਕੇ। ਤੇ ਗਣੇਸ਼ ਸਰ ਗਏ ਆਪਦੇ ਕਮਰੇ 'ਚ, ਤੇ ਅੱਜ ਇਹ ਫੇਰ ਬਚ ਗਿਆ ਰੋਟੀਆਂ ਬਣਾਉਣ ਤੋਂ। ਉਸਤਾਦ ਜੀ ਕੱਲ ਨੂੰ ਤੈਨੂੰ ਰੋਟੀਆਂ ਬਣਾਉਣੀਆਂ ਪੈਣਗੀਆਂ। ਇਧਰ ਤਾਂ ਹੋ ਗਏ ਉਸਤਾਦ ਜੀ, ਇੱਕ ਆ ਉਸਤਾਦ ਜੀ ਲਾਉਂ ਲੇਟ ਹੋ ਗਏ।
ਮੈਂ ਮੈਂ ਰੋਟੀਆਂ ਬਣਾਉਂ ਕੱਲ ਨੂੰ।
ਆਹ ਦੇ। ਤੇ ਹੋਰ ਕੌਣ ਬਣਾਊਗਾ?
ਕਿਉਂ
ਤੇ ਹੋਰ ਕੌਣ ਬਣਾਊਗਾ?
ਮਤਲਬ ਤੁਹਾਡਾ ਮਤਲਬ
ਨਹੀਂ, ਮਤਲਬ ਤੂੰ ਰੋਟੀਆਂ ਬਣਾਏਂਗਾ, ਇਹ 'ਚ ਕੀ ਮਤਲਬ ਵਾਲੀ ਗੱਲ ਕੀ ਹੈ ਬਾਈ?
ਅੱਛਾ, ਜੇ ਦੋ ਬੁੱਕ ਬੈਠੇ ਆ ਤੇ ਰੋਟੀਆਂ ਨਹੀਂ ਬਣਾ ਸਕਦੇ?
ਨਹੀਂ, ਦੋ ਬੁੱਕ ਬੈਠੇ ਐ।
ਹਾਂ।
ਤੇ ਸਬਜ਼ੀਆਂ, ਸਬਜ਼ੀ ਕੌਣ ਬਣਾਉਂਦਾ ਰੋਜ਼?
ਚੱਲ ਸਬਜ਼ੀ ਤੂੰ ਬਣਾਉਣਾ, ਰੋਟੀ ਮੈਂ ਬਣਾਉਣਾ, ਤੇ ਇਹ ਕੰਜਰ ਕੀ ਕਰਦਾ ਗਾ?
ਤੇ ਉਹਨੂੰ ਕਹਿਣਾ ਤੂੰ ਮੇਰੇ ਤੇ ਕਿਵੇਂ ਟੋਂਟ ਮਾਰਦਾ ਵੀ ਇਹ
ਤੂੰ ਕੀ ਕਰਦਾ?
ਮੈਂ ਬਾਈ ਮੈਂ ਰੋਟੀਆਂ ਰਾੜ ਦਾਂਗਾ, ਸਾਨੂੰ ਪਾਪੜਾਂ ਵਰਗੀਆਂ ਰੋਟੀਆਂ ਖਵਾਉਣਾਗਾ।
ਦੋ ਬੁੱਕ
ਰਾਜੂ ਦੇ ਪਾਪੜਾਂ ਨਾਲੋਂ ਕਿਤੇ ਵਧੀਆ ਰੋਟੀਆਂ ਹੁੰਦੀਆਂ ਗਾ।
ਸਾਡੇ ਨਾਲ ਗਲ ਛਿੱਲੇ ਪਏ ਤੈਨੂੰ, ਮੈਂ ਤੈਨੂੰ ਦੱਸੀ ਜਾਂਦਾ।
ਅੱਕੇ ਬੈਠੇ ਅਸੀਂ।
ਅੱਕੇ ਬੈਠੇ ਸੀ ਤੇਰੇ ਕੋਲ ਤੇ ਕੱਲ ਰੋਟੀ ਢੰਗ ਦੀਆਂ ਵੇਲੀ ਤੈਨੂੰ ਦੱਸੀ ਜਾਂਦਾ ਮੈਂ।
ਬਾਬਾ, ਰੋਟੀ ਰਾੜਨ 'ਚ ਤਾਂ ਕੋਈ ਉਹ ਨਹੀਂ, ਮੈਂ ਤਾਂ ਰਾੜ ਦਾਂਗਾ।
ਰਾੜ ਦਾ ਨਹੀਂ।
ਉਹ ਰਾੜ ਦਾ ਤਾਂ ਹੈਗਾ ਭਰਾਵਾ, ਨੂੰ ਘੱਟ ਰਾੜਿਆ ਕਰ ਲੈ।
ਮੈਂ ਗਲ ਵੀ ਛਿੱਲੇ ਪਏ, ਆਵਾਜ਼ ਵੀ ਨਿਕਲਦੀ।
ਤੇ ਬਾਬਾ ਜੀ ਲੱਗਿਆ ਸੌਣ, ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਗੁੱਡ ਨਾਈਟ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਬਾਬਾ ਉਹ ਦੂਜਾ ਕਰਦੇ ਯਾਰ ਇੱਕ।